ਮਾਨ ਜੋ ਕਮਿਸ਼ਨਰ ਪੁਲਿਸ ਅਮਰitsar ਸਰਦਾਰ ਗੁਰਪ੍ਰਤ ਸਿੰਘ ਪੁਲਦਰ ਦੇ ਸ਼ਨਤੀ ਸ਼ਾਂਤੀ ਸਾਡੇ ACP ਸੈਂਟਰਲ ਅਤੇ SHO ਡੀਟੀ ਦੀ ਨਾਮ ਅਡਮਨਜੀਤ ਕੌਰ ਦੀ ਟੀਮ ਨੇ ਇੱਕ ਸਫਲਤਾ ਹਾਸਲ ਕੀਤੀ ਹੈ ਜਿਸ ਦੇ ਵਿੱਚ ਇੱਕ ਗਰੋਹ ਦੇ 4 ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ ਇਹਨਾਂ ਚਾਰਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੇ ਮੁਕੱਦਮਾ ਨੰਬਰ 113 ਅੰਡਰ ਸੈਕਸ਼ਨ 310 4310 5 ਅਤੇ 25 ਆਮ ਜੈਕਟ ਦੇ ਵਿੱਚ ਜਿਹੜਾ ਦਰਜ ਕੀਤਾ ਗਿਆ ਇਸ ਇਹਨਾਂ ਦੋਸ਼ੀਆਂ ਦੇ ਵਿੱਚ ਸ਼ੀਲਾ ਅਖਿਲ ਅਜੇ ਸਿੰਘ ਤੇ ਅਮਨਦੀਪ ਚਾਰ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਇਹਨਾਂ ਕੋਲੋਂ ਦੋ ਦਾਤਰ ਤੇ ਇੱਕ ਜਿ ਡਿਲੀਗਲ ਵੈਪਨ ਪਤੀਪੁਰ ਤੇ ਪਲੱਸ 5 ਜਿਹੜੇ ਜਿੰਦਾ ਰਹ ਹੁੰਦਾ ਉਹ ਇਹਨਾਂ ਕੋਲੋਂ ਬਰਾਮਦ ਕੀਤੇ ਗਏ ਨੇ ਇਹਨਾਂ ਦੀ ਪੁੱਛਗਿੱਛ ਤਰ੍ਹਾਂ ਇਹ ਪਤਾ ਲੱਗਾ ਵੀ ਇਹ ਲੁੱਟ ਖੋਹ ਦੀਆਂ ਜਿਹੜੀਆਂ ਵਾਰਦਾਤਾਂਾਂ ਉਹਨਾਂ ਨੂੰ ਅੰਜਾਮ ਦਿੰਦੇ ਸੀ ਇਹਨਾਂ ਦੇ ਆਲਰੇਡੀ ਪਹਿਲਾਂ ਸ਼ੀਲੇ ਦੇ ਉੱਤੇ 5 ਮੁਕਦਮੇ ਅਖਿਲ ਦੇ ਦੋ ਅਜੇ ਸਿੰਘ ਤੇ 7 ਤੇ ਅਮਨਦੀਪ ਸਿੰਘ ਤੇ ਦੋ ਮੁਕਦਮੇ ਜਿਹੜੇ ਆਲਰੇਡੀ ਪਹਿਲਾਂ ਦਰਜ ਨੇ ਇਹਨਾਂ ਤੇ ਐਨਟੀਪੀਐਸ ਆਬਜੈਕਟ ਅਤੇ ਲੁੱਟਾ ਖੋਹ ਦੇ ਮਕਦਮੇ ਦਰਜ ਨੇ ਇਹਨਾਂ ਸਾਰਿਆਂ ਨੇ ਪਲੈਨਿੰਗ ਬਣਾ ਕੇ ਇਸ ਨਾਲ ਲੱਗਦੇ ਏਰੀਆ ਦੇ ਵਿੱਚ ਗਨ ਹਾਊਸ ਲੁੱਟਣ ਦੀ ਜਿਹੜੀ ਯੋਜਨਾ ਬਣਾਈ ਸੀਗੀ ਜਿਸ ਨੂੰ ਨਾਕਾਮ ਕਰਦਿਆਂ ਸਾਡੀ ਪੁਲਿਸ ਪਾਰਟੀ ਨੇ ਇਹਨਾਂ ਨੂੰ ਮੌਕੇ ਦੇ ਉੱਤੇ ਗ੍ਰਿਫਤਾਰ ਕੀਤਾ ਇਹਨਾਂ ਦੇ ਪਾਸੋਂ ਹਥਿਆਰਾਂ ਤੋਂ ਇਲਾਵਾ ਜਿਹੜਾ ਗੈਸ ਕਟ ਰਿਆ ਜਿਹੜਾ ਉਹ ਵੀ ਬਰਾਮਦ ਕੀਤਾ ਗਿਆ ਤੇ ਇੱਕ ਜਿਹੜੀ ਬਹੁਤ ਵੱਡੀ ਵਾਰਦਾਤ ਆ ਉਸ ਨੂੰ ਜਿਹੜਾ ਅੰਜਾਮ ਦੇਣ ਤੋਂ ਪਹਿਲਾਂ ਰੋਕ ਲਿਆ ਗਿਆ